ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਣਾ ਜਿਹੜਾ ਸਫ਼ਰ ਆ ਸ਼ਹਿਰ ਨੰਗਲ ਤੋਂ ਚਿੰਤਪੁਰਨੀ ਤੱਕ ਦਾ ਹਨਾ, ਤੇ ਆਪਾਂ ਖੜੇ ਆ ਪਿੰਡ ਮਹਿਤਪੁਰ। ਸਾਹਮਣੇ ਬੋਰਡ ਲੱਗਿਆ ਹੋਇਆ, ਪਿੰਡ ਮਹਿਤਪੁਰ ਖੜੇ ਆ। ਤੇ ਜਿਹੜਾ ਤੁਸੀਂ ਆ ਸਾਹਮਣੇ ਗੇਟ ਦੇਖ ਰਹੇ ਹੋ, ਇੱਥੋਂ ਜਿਹੜਾ ਆਪਣਾ ਪੰਜਾਬ ਤੇ ਹਿਮਾਚਲ ਦਾ ਬਾਰਡਰ ਹੈ ਇਹ ਹਨਾ। ਤੇ ਇਹ ਗੇਟ ਤੋਂ ਆਪਾਂ ਜਿਹੜਾ ਪਰਲੀ ਸਾਈਡ ਆ, ਇਹ ਇੱਥੋਂ ਹਿਮਾਚਲ ਸ਼ੁਰੂ ਹੋ ਜਾਂਦਾ। ਤੇ ਆਪਾਂ ਹੁਣ ਹਿਮਾਚਲ ਦੇ ਅੰਦਰ ਐਂਟਰ ਕਰਨ ਜਾ ਰਹੇ ਆ। ਤੇ ਇੱਥੋਂ ਜਿਹੜਾ ਆਪਣਾ ਸਫ਼ਰ ਆ ਨੰਗਲ ਤੋਂ ਚਿੰਤਪੁਰਨੀ ਦਾ ਸਫ਼ਰ ਆ ਜਿਹੜਾ, ਉਹ ਸੱਠ ਤੋਂ ਪੈਂਹਠ ਕਿਲੋਮੀਟਰ ਤੱਕ ਦਾ ਸਫ਼ਰ ਆ ਹਨਾ। ਤੇ ਬਾਕੀ ਤੁਹਾਨੂੰ ਚਲੋ ਦਿਖਾਉਣੇ ਆਪਣਾ ਸਾਰਾ ਸਫ਼ਰ, ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਆਪਾਂ ਜਿਹੜਾ ਉਹ ਤੁਹਾਨੂੰ ਗੇਟ ਦਿਖਾਇਆ ਸੀ, ਉਹ ਤੋਂ ਅੰਦਰ ਐਂਟਰੀ ਕਰਕੇ ਹਿਮਾਚਲ ਦੇ ਅੰਦਰ ਪ੍ਰਵੇਸ਼ ਕਰ ਚੁੱਕੇ ਆ। ਤੇ ਇੱਧਰ ਹਿਮਾਚਲ ਪ੍ਰਦੇਸ਼ ਦੁਆਰਾ ਸਰਕਾਰ ਦੁਆਰਾ ਆਹ ਲਗਾਇਆ ਗਿਆ ਹਨਾ ਬੋਰਡ, ਤੇ ਇਹ ਚ ਦੱਸਿਆ ਗਿਆ ਹਨਾ, ਹਿਮਾਚਲ ਪ੍ਰਦੇਸ਼ ਸਰਕਾਰ ਦੁਆਰਾ ਦੱਸਿਆ ਗਿਆ ਜਿਹੜਾ ਪਲਾਸਟਿਕ ਦਾ ਕਚਰਾ ਜੇ ਆਪਾਂ ਨੇ ਸੜਕ ਤੇ ਗੱਡੀ ਵਾਲੇ ਨੂੰ ਕਿਸੇ ਨੂੰ ਸਿੱਟਦੇ ਦੇਖਿਆ ਗਿਆ ਤਾਂ ਉਹਨੂੰ ਪੰਜ ਹਜ਼ਾਰ ਰੁਪਏ ਜੁਰਮਾਨਾ ਹੋਊਗਾ ਹਨਾ। ਤੇ ਇਹਨਾਂ ਨੇ ਇਹ ਲਗਾਇਆ ਗਿਆ ਤੇ ਤਾਂ ਹੀ ਜਿਹੜਾ ਉਹ ਆਪਾਂ ਪਿੱਛੇ ਜੇ ਖਬਰ ਸੁਣੀ ਸੀ ਵੀ ਆਪਦੀ ਗੱਡੀ ਦੇ ਵਿੱਚ ਆਪਣਾ ਡਸਟਬਿਨ ਲੈ ਕੇ ਜਾਓ, ਉਹ ਇਸੇ ਕਰਕੇ ਦੀ ਹੈ ਨਾ ਵੀ ਜੇ ਕਿਵੇਂ ਕੋਕ ਦੀ ਬੋਤਲ ਆਪਾਂ ਜਾਂ ਫਿਰ ਚਿਪਸ ਦੇ ਜਿਹੜੇ ਹੁੰਦੇ ਨੇ ਲਿਫਾਫੇ, ਕੁਝ ਵੀ ਲਿਫਾਫੇ ਆਪਾਂ ਬਾਹਰ ਸਿੱਟਦੇ ਆ, ਉਹਦੇ ਲਈ ਪੰਜ ਹਜ਼ਾਰ ਦਾ ਜੁਰਮਾਨਾ ਇੱਧਰ ਬੋਰਡ ਲੱਗਿਆ ਹੋਇਆ। ਤੇ ਤਾਂ ਹੀ ਉਹਨਾਂ ਨੇ ਜਿਹੜਾ ਪੰਜਾਬ ਹਿਮਾਚਲ ਸਰਕਾਰ ਦੁਆਰਾ ਕਿਹਾ ਗਿਆ ਵੀ ਤੁਸੀਂ ਆਪਣੀ ਗੱਡੀ ਦੇ ਵਿੱਚ ਇੱਕ ਡਸਟਬਿਨ ਜ਼ਰੂਰ ਰੱਖੋ। ਆਪਾਂ ਐਂਟਰੀ ਕਰ ਚੁੱਕੇ ਹਾਂ ਜੀ ਸ਼ਹਿਰ ਊਨੇ ਦੇ ਵਿੱਚ ਹਨਾ। ਆ ਸਾਹਮਣੇ ਤੁਸੀਂ ਬੋਰਡ ਦੇਖ ਲਿਆ ਹੋਣਾ, ਤੇ ਆ ਜਿਹੜਾ ਸਾਰਾ ਬਾਜ਼ਾਰ ਤੁਸੀਂ ਦੇਖ ਰਹੇ ਹੋ ਇਹ ਸ਼ਹਿਰ ਊਨੇ ਦਾ। ਤੇ ਇੱਥੋਂ ਆਪਾਂ ਸ਼ਹਿਰ ਊਨੇ ਨੂੰ ਕ੍ਰਾਸ ਕਰਕੇ ਆਪਾਂ ਪਹੁੰਚਾਂਗੇ ਮਾਤਾ ਚਿੰਤਪੁਰਨੀ। ਸਾਹਮਣੇ ਆ ਗਿਆ ਜੀ ਬੋਰਡ ਲੱਗਿਆ ਹੋਇਆ ਹਨਾ। ਤੇ ਇੱਥੇ ਜਿਹੜੀ ਅੰਬ ਸ਼ਹਿਰ ਦੀ ਦੂਰੀ ਆ ਚੌਦਾਂ ਕਿਲੋਮੀਟਰ, ਤੇ ਚਿੰਤਪੁਰਨੀ ਦੀ ਪੈਂਤੀ ਕਿਲੋਮੀਟਰ, ਤੇ ਧਰਮਸ਼ਾਲਾ ਦੀ ਦੂਰੀ ਆ ਜਿਹੜੀ ਉਰੋਂ ਇੱਕ ਸੌ ਛੇ ਕਿਲੋਮੀਟਰ ਆ। ਆ ਜਿਹੜਾ ਤੁਸੀਂ ਸਾਹਮਣੇ ਰੋਡ ਦੇਖ ਰਹੇ ਹੋ, ਇਧਰੋਂ ਆਪਾਂ ਆਇਆ ਹਨਾ, ਯਾਨੀ ਕਿ ਸ਼ਹਿਰ ਅੰਬ ਵੱਲੋਂ, ਤੇ ਆਹ ਬਣਿਆ ਹੋਇਆ ਚੌਂਕ, ਤੇ ਚੌਂਕ ਦੇ ਇਧਰਲੇ ਪਾਸੇ ਆਹ ਬੋਰਡ ਲੱਗਿਆ ਹੋਇਆ। ਤੇ ਚਿੰਤਪੁਰਨੀ ਜੀ ਨੂੰ ਇਧਰ ਨੂੰ ਰਸਤਾ ਜਾਂਦਾ, ਤੇ ਜਿਹੜਾ ਆਹ ਰਸਤਾ ਇਧਰ ਨੂੰ ਜਾਂਦਾ, ਆਹ ਬੋਰਡ ਦੇ ਉੱਤੇ ਲੱਗਿਆ ਹੋਇਆ ਹਨਾ ਤੀਰ ਬਣਾਇਆ ਹੋਇਆ ਇੱਧਰ ਨੂੰ, ਆਹ ਰੋਡ ਆ ਉਹ, ਇਹ ਜਾਂਦਾ ਜੀ ਸ਼ਹਿਰ ਜਲੰਧਰ ਦੀ ਵੱਲ। ਤੇ ਆਪਾਂ ਨੇ ਜਾਣਾ ਚਿੰਤਪੁਰਨੀ ਹਨਾ, ਤੇ ਆਹ ਰੋਡ ਜਾਵਾਂਗੇ ਆਪਾਂ ਹਨਾ। ਆਪਾਂ ਪਹੁੰਚਾਂਗੇ ਇੱਥੋਂ ਮਾਤਾ ਚਿੰਤਪੁਰਨੀ ਦੇ ਮੰਦਿਰ ਤੇ ਕਰਾਵਾਂਗੇ ਤੁਹਾਨੂੰ ਦਰਸ਼ਨ ਨਾ, ਵੀਡੀਓ ਦੇ ਵਿੱਚ ਬਣੇ ਰਹੋ, ਲੈ ਕੇ ਚੱਲਦੇ ਹਾਂ ਤੁਹਾਨੂੰ ਚਿੰਤਪੁਰਨੀ। ਹਾਂਜੀ ਸੁਖਪ੍ਰੀਤ ਜੀ, ਚੱਲੀਏ ਫਿਰ ਜੀ?
ਹਾਂਜੀ। ਹਾਂਜੀ ਹਾਂ, ਚਲੋ।
ਅੱਕਿਆ ਥੱਕਿਆ ਤਾਂ ਨਹੀਂ ਭਰਾਵਾ?
ਨਾ ਨਾ।
ਅੱਜ ਉੱਥੇ ਨੰਗਲ ਥੋੜੀ ਗਰਮੀ ਹੈਗੀ ਸੀ, ਇੱਥੇ ਰਸਤੇ 'ਚ ਤਾਂ ਵਧੀਆ ਮੌਸਮ ਆਇਆ।
ਹਾਂ, ਨੰਗਲ ਤੋਂ ਜਦੋਂ ਆਪਾਂ ਉੱਥੋਂ ਗੇਟ ਤੋਂ ਸਟਾਰਟ ਕਰਿਆ ਜਾਂ ਹਿਮਾਚਲ ਦੇ ਪ੍ਰਵੇਸ਼ ਕਰਿਆ, ਕਹਿਣ ਦਾ ਮਤਲਬ ਐਂਟਰ ਹੋਏ ਆ ਹਿਮਾਚਲ 'ਚ, ਉੱਥੇ ਤਾਂ ਯਾਰ ਬਹੁਤ ਗਰਮੀ ਸੀ ਨਾ, ਬਾਹਲਾ ਵੱਟ ਜਿਹਾ ਸੀ ਗਰਮੀ ਨੇ।
ਹਾਂ ਹਾਂ, ਹੁਣ ਸਹੀ ਹੋ ਗਿਆ ਕੁਛ, ਮੌਸਮ ਵੀ ਸ਼ਾਮ ਹੋ ਗਿਆ, ਮੌਸਮ ਆ ਗਿਆ, ਟਾਈਮ ਵੀ ਸ਼ਾਮ ਦਾ ਹੋ ਗਿਆ।
ਟਾਈਮ ਵੀ ਸ਼ਾਮ ਦਾ ਹੋ ਗਿਆ ਤੇ ਹਿਮਾਚਲ ਕਹਿੰਦੇ ਵੀ ਠੰਡਾ ਹੀ ਹੁੰਦਾ। ਤੇ ਆਹ ਦੇਖ ਲਓ ਤੁਸੀਂ ਮੌਸਮ, ਐਵੇਂ ਦਾ ਮੌਸਮ ਆ, ਪਰ ਉਹ ਹੁਮਸ ਜੀ ਤਾਂ ਹੋਈ ਹੋਈ ਆ, ਪਰ ਫਿਰ ਵੀ ਇੱਧਰ ਜਾਣੀ ਕਿ ਠੰਡ ਆ ਥੋੜੀ ਹੈ ਨਾ, ਜਾਣੀ ਕਿ ਹੈਗਾ ਥੋੜਾ ਜਿਹਾ ਫਰਕ ਆ ਉਧਰ ਨਾਲੋਂ।
ਉੱਥੋਂ ਦਾ ਹੋਇਆ ਹੁੰਦਾ।
ਤੇ ਰਸਤੇ ਦੇ ਵਿੱਚ ਆਪਾਂ ਨੂੰ ਆਹ ਬੋਰਡ ਆਇਆ ਹਨਾ, ਜਿਹੜਾ ਚਿੰਤਪੁਰਨੀ ਦੀ ਦੂਰੀ ਆ ਇੱਥੋਂ ਹੈਗੀ ਆ ਸੋਲਾਂ ਕਿਲੋਮੀਟਰ, ਜਵਾਲਾ ਜੀ ਦੀ ਤਰਤਾਲੀ ਤੇ ਧਰਮਸ਼ਾਲਾ ਦੀ ਨੱਬੇ ਕਿਲੋਮੀਟਰ ਦੀ ਦੂਰੀ ਆ ਹਨਾ। ਤੇ ਚੱਲਦੇ ਆ ਹੁਣ ਰੋਡ ਦਿਖਾਉਂਦੇ ਆ ਤੁਹਾਨੂੰ ਪੂਰਾ ਸਫ਼ਰ। ਤੇ ਇੱਥੋਂ ਚੜ੍ਹਾਈਆਂ ਸ਼ੁਰੂ ਹੋ ਚੁੱਕੀਆਂ ਨੇ, ਤੁਹਾਨੂੰ ਅੱਗੇ ਦਿਖਾਉਂਦੇ ਆ। ਜੋ ਜਿਹੜਾ ਆਪਣਾ ਮੋਟਰਸਾਈਕਲ ਆ ਕਾਫੀ ਜ਼ੋਰ ਲੈਣ ਲੱਗ ਗਿਆ ਕਿਉਂਕਿ ਚੜ੍ਹਾਈਆਂ ਉੱਚੀਆਂ ਆ ਗਈਆਂ। ਆ ਦੇਖੋ ਸਾਹਮਣੇ, ਜਿਵੇਂ ਤੁਸੀਂ ਰੋਡ ਤੇ ਦੇਖ ਰਹੇ ਹੋ, ਕਾਫੀ ਉੱਚੀ ਚੜ੍ਹਾਈ ਆ ਹਨਾ। ਗੱਡੀ ਥੱਲੇ ਨੂੰ ਕਿਵੇਂ ਭੱਜੀ ਆ ਰਹੀ ਹੈ ਤੇ ਆਪਣਾ ਮੋਟਰਸਾਈਕਲ ਲੈ ਰਿਹਾ ਉੱਪਰ ਨੂੰ ਜਾਂਦਾ ਹੋਇਆ ਜ਼ੋਰ। ਤੁਸੀਂ ਆਵਾਜ਼ ਸੁਣ ਸਕਦੇ ਹੋ ਮੋਟਰਸਾਈਕਲ ਦੀ। ਤੇ ਐਵੇਂ ਦੀਆਂ ਚੜ੍ਹਾਈਆਂ ਹੋ ਚੁੱਕੀਆਂ ਨੇ ਸਟਾਰਟ। ਤੇ ਐਵੇਂ ਦੇ ਰਸਤੇ ਪਾਰ ਕਰਕੇ ਆਪਾਂ ਨੇ ਪਹੁੰਚਣਾ ਮਾਤਾ ਚਿੰਤਪੁਰਨੀ ਦੇ ਮੰਦਿਰ। ਤਕਰੀਬਨ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਰਹਿ ਗਈ ਉਰੋਂ। ਚਲੋ ਚੱਲਦੇ ਆਂ ਫਿਰ ਮਾਤਾ ਚਿੰਤਪੁਰਨੀ ਦੇ ਮੰਦਿਰ ਦੀ ਵੱਲ ਹਨਾ। ਰਸਤੇ ਦੇ ਵਿੱਚ ਰੁਕੇ ਤੀ ਹਨਾ, ਤੇ ਰੋਡ ਦੇਖੋ ਯਾਰ ਕਿੰਨੇ ਘੈਂਟ ਦੇ ਨਾ। ਤੇ ਜਾਣੀ ਕਿ ਐ ਨਹੀਂ ਹੈਗਾ ਵੀ ਤੁਸੀਂ ਆਮ ਜੀ ਰੋਡ ਨੇ, ਘੈਂਟ ਨੇ ਪੂਰੇ ਰੋਡ ਯਾਰ ਉਰੇ ਬਣਾਏ ਹੋਏ ਹਨਾ, ਬਹੁਤ ਸੋਹਣੇ ਰੋਡ ਬਣੇ ਹੋਏ ਨੇ। ਤੇ ਬਾਕੀ ਆਪਾਂ ਸੁਖਪ੍ਰੀਤ ਤੋਂ ਜਾਇਜ਼ਾ ਲੈਂਦੇ ਆ ਇਹਦੇ ਬਾਰੇ ਹਨਾ, ਵੀ ਕਿਵੇਂ ਦਾ ਲੱਗਿਆ ਤੈਨੂੰ ਉਰੇ ਦੇ ਆਹ ਰੋਡ ਜਿਹੜੇ ਬਾਕੀ। ਤੇ ਇਧਰਲੇ ਪਾਸੇ ਯਾਰ ਬੋਰਡ ਲੱਗਿਆ ਹੋਇਆ ਹਨਾ, ਉਹ ਵਣ ਵਿਭਾਗ ਹਿਮਾਚਲ ਵਾਲਿਆਂ ਨੇ ਲਾਇਆ ਹੋਇਆ। ਆਹ ਦੇਖੋ, ਕਹਿੰਦਾ ਇੱਥੇ ਲਿਖਿਆ ਹੋਇਆ ਸਾਂਸੇ ਹੋ ਰਹੀ ਹੈ ਕਮ, ਆਓ ਪੇੜ ਲਗਾਏ ਹਮ। ਕਿਆ ਯਾਰ ਸ਼ਾਇਰੀ ਲਿਖੀ ਆ ਬੰਦੇ ਨੇ ਕਿਸੇ ਨੇ ਹਨਾ।
ਹਾਂ ਨਹੀਂ, ਚੰਗੀ ਗੱਲ ਆ ਯਾਰ, ਦਰਖਤ ਲਾਉਣੇ ਚਾਹੀਦੇ ਆ ਬਹੁਤ।
ਤੇ ਬਾਕੀ ਇੱਧਰ ਦਾ ਭਰਿਆ ਪਿਆ ਦਰਖਤ ਨਾਲ ਸਾਰੇ, ਇੱਧਰ ਦਾ ਸਾਰਾ ਹੀ ਹੈਗਾ ਏਰੀਆ ਹਨਾ।
ਆ ਇੱਧਰ ਤਾਂ ਬਹੁਤ ਜ਼ਿਆਦੇ ਆ। ਹਾਂ।
ਤੇ ਆਹ ਸਾਰੇ ਜਿਹੜੇ ਆ ਰਹੇ ਨੇ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨ ਤੋਂ ਬਾਅਦ ਵਾਪਸ ਆ ਰਹੇ ਨੇ ਨਾ। ਆ ਜਿਹੜੀਆਂ ਸਾਰੀਆਂ ਗੱਡੀਆਂ ਉਧਰੋਂ ਹੀ ਆ ਰਹੀਆਂ ਨੇ ਮਾਤਾ ਚਿੰਤਪੁਰਨੀ ਦੇ ਮੰਦਿਰ ਦੀ ਵੱਲੋਂ। ਤੇ ਉਧਰ ਸਾਰੇ ਜਿਹੜੇ ਗੱਡੀਆਂ ਲੈ ਕੇ ਜਾ ਰਹੇ ਨੇ ਬਾਈ, ਕੁਝ ਤਾਂ ਹਿਮਾਚਲ ਨੰਬਰ ਗੱਡੀਆਂ ਨੇ ਹਨਾ, ਇੱਥੇ ਦੀਆਂ ਲੋਕਲ ਨੇ, ਤੇ ਕੁਝ ਗੱਡੀਆਂ ਜਿਹੜੀਆਂ ਆਪਣੇ ਪੰਜਾਬ ਨੰਬਰ ਜਾਂ ਦਿੱਲੀ ਨੰਬਰ ਆ ਰਹੀਆਂ ਨੇ, ਇਹ ਸਾਰੀਆਂ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨ ਤੋਂ ਬਾਅਦ ਹੀ ਆਈਆਂ ਨੇ। ਸਹੀ ਹੈ ਨਾ ਸੁਖੀ ਬਾਈ?
ਹਾਂਜੀ ਹਾਂਜੀ, ਬਹੁਤ ਸੰਗਤ ਆਉਣੀ ਸ਼ੁਰੂ ਹੋ ਗਈ। ਤੇ ਪਿੱਛੇ ਰਸਤੇ ਦੇ ਵਿੱਚ ਜਿਵੇਂ ਲੰਗਰ, ਜਿਵੇਂ ਆਪਾਂ ਨੈਣਾ ਦੇਵੀ ਦਿਖਾਏ ਸੀਗੇ ਵੀ ਰਸਤੇ ਦੇ ਵਿੱਚ ਭੰਡਾਰੇ ਲੱਗੇ ਹੋਏ, ਲੰਗਰ ਲੱਗੇ ਹੋਏ, ਇੱਕ ਦੋ ਥਾਵੇਂ ਮੈਂ ਬੋਰਡ ਫੜੇ ਨੇ। ਉਹ ਲੰਗਰ ਜਿਵੇਂ ਅੱਜ ਤਰੀਕ ਹੋ ਗਈ ਵੀਹ ਜੁਲਾਈ, ਉਹ ਲੰਗਰ ਪੱਚੀ ਤੋਂ ਸ਼ੁਰੂ ਹੋਣਗੇ, ਪੱਚੀ ਜੁਲਾਈ ਤੋਂ ਲੈ ਕੇ ਦੋ ਅਗਸਤ ਤੱਕ। ਹਲੇ ਭੰਡਾਰੇ ਵਾਲਿਆਂ ਨੇ ਮਤਲਬ ਜਗ੍ਹਾ ਜੁਗਾ ਆਪਦੀ ਸਾਰੀ ਸਫਾਈ ਕਰੀ ਆ, ਸੈੱਟ ਕਰੀ ਆ, ਤੇ ਨੇੜੇ ਜਾ ਕੇ ਤਾਂ ਮੈਨੂੰ ਲੱਗਦਾ ਲੰਗਰ ਲੱਗੇ ਹੋਣਗੇ। ਤੇ ਹਲੇ ਸ਼ੁਰੂ ਹੋ ਰਿਹਾ ਮੇਲਾ, ਸ਼ੁਰੂਆਤ 'ਚ ਆਪਾਂ ਮੇਲੇ 'ਚ ਆ ਗਏ।
ਹੂੰ ਹਾਂ, ਜਾਣੀ ਕਿ ਅਸੀਂ ਜਦੋਂ ਹੇਮਕੁੰਟ ਸਾਹਿਬ ਗਏ ਤੇ ਉਦੋਂ ਵੀ ਸ਼ੁਰੂਆਤ 'ਚ ਗਏ ਸੀਗੇ, ਨੈਣਾ ਦੇਵੀ ਦੇ ਮੰਦਿਰ ਤੇ ਜਦੋਂ ਗਏ ਆ ਉਦੋਂ ਵੀ ਸ਼ੁਰੂਆਤ ਆ ਨਾ, ਤੇ ਇੱਧਰ ਹੁਣ ਆਪਾਂ ਚਿੰਤਪੁਰਨੀ ਵੱਲ ਆਏ ਆ ਉਦੋਂ ਵੀ ਸ਼ੁਰੂਆਤ ਆ। ਅਸੀਂ ਜਾਣੀ ਕਿ ਸ਼ੁਰੂਆਤ 'ਚ ਹੀ ਚਲੇ ਜਾਂਦੇ ਹੁੰਦੇ ਆ, ਹਨਾ ਸੁਖੀ? ਚਲੋ ਫਿਰ ਫਾਇਦਾ ਵੀ ਵਲੌਗ ਬਣਾਏ ਦਾ ਤਾਂ ਹੀ ਆ ਨਾ, ਪਹਿਲਾਂ ਜਾ ਕੇ ਤੁਹਾਨੂੰ ਦੱਸਿਆ ਜਾਵੇ ਵੀ ਕੀ ਕੁਝ ਆ ਉੱਥੇ, ਕਮੇ ਆ, ਕੀ ਹਿਸਾਬ ਕਿਤਾਬ ਆ, ਹਨਾ, ਇਹ ਸਾਰਾ ਦੱਸਿਆ ਜਾਂਦਾ। ਇਸੇ ਕਰਕੇ ਤੁਸੀਂ ਸਭ ਅਸੀਂ ਜਾਣਦੇ ਆ ਤੁਸੀਂ ਸਾਡੇ ਵਲੌਗ ਵੱਧ ਤੋਂ ਵੱਧ ਦੇਖਦੇ ਹੋ ਨੇ, ਤੇ ਲਾਈਕ ਵੀ ਕਰਿਆ ਕਰੋ ਯਾਰ, ਕਮੈਂਟ ਵੀ ਕਰਿਆ ਕਰੋ। ਪਿੱਛੇ ਉਰੇ ਕਾਫੀ ਬੋਰਡ ਲੱਗੇ ਹੋਏ ਨੇ ਹਨਾ, ਇੱਥੇ ਲਿਖਿਆ ਹੋਇਆ ਨੋ ਓਵਰਟੇਕਿੰਗ, ਕਹਿਣ ਦਾ ਮਤਲਬ ਵੀ ਓਵਰਟੇਕ ਨਾ ਕਰੋ ਯਾਰ। ਕਾਫੀ ਗੁੰਝਲਦਾਰ ਜੇ ਰਸਤੇ ਨੇ ਹਨਾ। ਰੋਡ ਘੈਂਟ ਬਣਿਆ ਹੋਇਆ, ਕੋਈ ਸ਼ੱਕ ਨਹੀਂ, ਘੈਂਟ ਆ, ਵਾਕਈ ਘੈਂਟ ਨੇ ਰੋਡ ਉਰੇ ਇੱਧਰ ਦੇ ਬਣੇ ਹੋਏ ਹਨਾ। ਪਰ ਯਾਰ ਓਵਰਟੇਕ ਕਰਨ ਲਈ ਇੱਕੇ ਮੇਨ ਰਸਤਾ ਨਾ, ਉੱਧਰੋਂ ਆ ਵੀ ਰਹੇ ਨੇ ਤੇ ਜਾ ਵੀ ਰਹੇ ਨੇ। ਓਵਰਟੇਕ ਇਸ ਲਈ ਉਹਨਾਂ ਨੇ ਕਿਹਾ ਹੋਇਆ ਵੀ ਨਾ ਕਰੋ। ਤੇ ਥੋੜੀ ਥੋੜੀ ਮੀਂਹ ਪੈਣ ਲੱਗ ਗਿਆ ਨਾ ਥੋੜਾ ਥੋੜਾ, ਅੱਗੇ ਮੈਨੂੰ ਲੱਗਦਾ ਕਾਫੀ ਤੇਜ਼ ਹੋਊਗਾ ਮੀਂਹ। ਆ ਤੁਸੀਂ ਗੱਡੀਆਂ ਦੇਖ ਸਕਦੇ ਹੋ ਸਾਰੀਆਂ ਪਾਣੀ ਦੇ ਨਾਲ ਭਿੱਜੀਆਂ ਹੋਈਆਂ ਨੇ। ਤੇ ਆਹ ਸਾਹਮਣੇ ਬਾਈ ਜੀ ਆ ਚੁੱਕਿਆ, ਕੋਈ ਬਾਜ਼ਾਰ ਜਿਹਾ ਬਣਿਆ ਹੋਇਆ ਨਾ, ਨਾਮ ਤਾਂ ਨਹੀਂ ਪਤਾ, ਚਲੋ ਤੁਹਾਨੂੰ। ਤੇ ਆਹ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਬਾਜ਼ਾਰ ਦਿਖਾਇਆ ਇਹ ਹੈਗਾ ਭਰਵਾਈ ਦਾ। ਤੇ ਇੱਥੋਂ ਆਹ ਸਾਹਮਣੇ ਕਾਂਗੜਾ ਤੇ ਕਾਂਗੜਾ ਸੇ ਹੁਸ਼ਿਆਰਪੁਰ, ਹੁਸ਼ਿਆਰਪੁਰ ਦੀ ਬੱਸ ਮਿਲ ਚੁੱਕੀ ਆਪਾਂ ਨੂੰ ਰਸਤੇ ਦੇ ਵਿੱਚ। ਆ ਜਿਹੜੀ ਜਾ ਰਹੀ ਆ ਹੁਸ਼ਿਆਰਪੁਰ ਨੂੰ ਜਾ ਰਹੀ ਆ ਨਾ। ਤੇ ਇੱਥੋਂ ਜਿਹੜੀ ਧਰਮਸ਼ਾਲਾ ਦੀ ਦੂਰੀ ਆ ਸਤੱਤਰ ਕਿਲੋਮੀਟਰ ਤੇ ਜਵਾਲਾ ਜੀ ਦੀ ਬੱਤੀ ਕਿਲੋਮੀਟਰ। ਇਹ ਆਪਣੇ ਸੱਜੇ ਹੱਥ ਆ। ਤੇ ਮਾਤਾ ਚਿੰਤਪੁਰਨੀ ਦਾ ਮੰਦਿਰ ਆ ਜਿਹੜਾ ਉਹ ਆਪਣੇ ਖੱਬੇ ਪਾਸੇ ਆ, ਜਾਣੀ ਕਿ ਆਹ ਗੇਟ ਜਿਹੜਾ ਬਣਿਆ ਹੋਇਆ ਇੱਥੋਂ ਆਪਾਂ ਨੇ ਜਾਣਾ ਮਾਤਾ ਚਿੰਤਪੁਰਨੀ ਦੀ ਵੱਲ। ਤੇ ਮਾਤਾ ਚਿੰਤਪੁਰਨੀ ਦੀ ਦੂਰੀ ਇੱਥੋਂ ਤਕਰੀਬਨ ਤਿੰਨ ਕੁ ਕਿਲੋਮੀਟਰ ਆ। ਤੇ ਆਹ ਸਾਹਮਣੇ ਬਣਿਆ ਹੋਇਆ ਗੇਟ ਹੈ ਨਾ, ਤੇ ਸ਼ਹੀਦ ਕੈਪਟਨ ਅਮੋਲ ਕਾਲੀਆ ਸਮ੍ਰਿਤੀ ਦਵਾਰ, ਮਾਤਾ ਸ਼੍ਰੀ ਛਿਨ ਸਥਾਮ ਚਿੰਤਪੁਰਨੀ, ਮਾਤਾ ਸ਼੍ਰੀ ਚਿੰਤਪੁਰਨੀ ਦਾ ਜਿਹੜਾ ਗੇਟ ਬਣਿਆ ਹੋਇਆ ਹੈ ਨਾ, ਇੱਥੋਂ ਬਸ ਐਂਟਰੀ ਕਰਕੇ ਤਕਰੀਬਨ ਤਿੰਨ ਕੁ ਕਿਲੋਮੀਟਰ ਦੀ ਦੂਰੀ ਤੇ ਮਾਤਾ ਚਿੰਤਪੁਰਨੀ ਦਾ ਮੰਦਿਰ ਹੈ ਨਾ। ਤੇ ਆਹ ਸਾਰੇ ਜਿਹੜੇ ਤੁਸੀਂ ਗੱਡੀਆਂ ਦੇ ਵਿੱਚ ਦੇਖ ਰਹੇ ਹੋ ਨਾ, ਆਹ ਜਿਹੜੀ ਆਟੋ ਜਿਹਾ ਖੜਾ, ਇਹ ਸਾਰੇ ਜਿਹੜੇ ਸ਼ਰਧਾਲੂ ਨੇ ਹਨਾ, ਯਾਤਰੀ ਨੇ ਜਿਹੜੇ ਯਾਤਰਾ ਕਰਨ ਆਏ ਨੇ ਮਾਤਾ ਚਿੰਤਪੁਰਨੀ ਦੀ। ਤੇ ਇੱਥੋਂ ਇਹ ਦਿਖਾਉਨੇ ਆ ਤੁਹਾਨੂੰ ਅੱਗੇ ਦਾ ਸਾਰਾ ਸਫ਼ਰ ਨਾ। ਆਹ ਜਿਹੜੀਆਂ ਸਾਰੀਆਂ ਗੱਡੀਆਂ ਉੱਪਰੋਂ ਆ ਰਹੀਆਂ ਨੇ ਇਹ ਸਾਰੀਆਂ ਮਾਤਾ ਚਿੰਤਪੁਰਨੀ ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਵਾਪਸ ਆ ਰਹੇ ਨੇ ਨਾ। ਤੇ ਉਹ ਜਿਹੜਾ ਸਾਹਮਣੇ ਰਸਤਾ ਉਹ ਚਲੇ ਜਾਂਦਾ ਧਰਮਸ਼ਾਲਾ ਵੱਲ ਨੂੰ, ਤੇ ਇੱਥੋਂ ਆਪਾਂ ਜਾ ਰਹੇ ਹਾਂ ਚਿੰਤਪੁਰਨੀ ਵੱਲ।
ਚੱਲੀਏ ਸੁਖਪ੍ਰੀਤ ਜੀ?
ਹਾਂਜੀ ਹਾਂਜੀ, ਚਲੋ ਜੀ।
ਬਾਰਿਸ਼ ਹੋਣ ਲੱਗ ਗਈ ਨਾ, ਹਲਕੀ ਹਲਕੀ ਬਾਰਿਸ਼ ਹੋਣ ਲੱਗ ਗਈ ਬਾਈ, ਹਲਕਾ ਹਲਕਾ ਮੀਂਹ ਪੈਣ ਲੱਗ ਗਿਆ।
ਹਾਂ, ਮੀਂਹ ਪੈਣ ਲੱਗ ਗਿਆ। ਇੱਧਰ ਆ ਜਾ ਗੱਡੀਆਂ।
ਤੇ ਮੈਨੂੰ ਲੱਗਦਾ ਵੀ ਜਿੱਥੇ ਨਾ ਮੰਦਿਰ ਹੋਊਗਾ, ਮਾਤਾ ਚਿੰਤਪੁਰਨੀ ਦਾ ਮੰਦਿਰ, ਇੱਥੋਂ ਤਿੰਨ ਕੁ ਕਿਲੋਮੀਟਰ ਦੀ ਦੂਰੀ ਤੇ ਆ, ਤੇ ਉੱਥੇ ਕਾਫੀ ਮੀਂਹ ਪੈਂਦਾ ਹੋਣਾ ਕਿਉਂਕਿ ਸਾਰੀਆਂ ਗੱਡੀਆਂ ਹੀ ਪਾਣੀ ਨਾਲ ਭਿੱਜੀਆਂ ਹੋਈਆਂ ਨੇ।
ਆਹ ਦੇ ਬੱਸਾਂ ਆਉਂਦੀਆਂ ਪੰਜਾਬ ਰੋਡਵੇਜ਼ ਦੀਆਂ।
ਤੇ ਆਹ ਜਿਹੜੀ ਆਪਣੀ ਪੰਜਾਬ ਰੋਡਵੇਜ਼ ਦੀ ਬੱਸ ਜਾ ਰਹੀ ਆ ਨਾ, ਬਠਿੰਡ, ਹਾਂ ਹੁਸ਼ਿਆਰਪੁਰ ਵੱਲ ਤੋਂ ਆਈ ਆ ਤੇ ਇਹ ਜਾ ਰਹੀ ਆ ਮਾਤਾ ਚਿੰਤਪੁਰਨੀ ਦੇ ਮੰਦਿਰ ਵੱਲ ਹਨਾ।
ਹਾਂ, ਹੁਸ਼ਿਆਰਪੁਰ ਵੱਲ ਤੋਂ ਆਈ ਹੈ ਇਹ।
ਤੇ ਆਪਣੇ ਪੰਜਾਬ ਤੋਂ ਵੀ ਯਾਰ ਬੱਸਾਂ ਆਉਂਦੀਆਂ ਨੇ ਇੱਧਰ ਹਨਾ, ਤੁਸੀਂ ਪੰਜਾਬ ਵਾਲੀਆਂ ਬੱਸਾਂ ਤੇ ਵੀ ਇੱਧਰ ਸਫ਼ਰ ਕਰ ਸਕਦੇ ਹੋ। ਤੇ ਜ਼ਿਆਦਾਤਰ ਇੱਥੇ ਆਪਾਂ ਨੂੰ ਪੰਜਾਬ ਜਿਹੜੇ ਉਰੇ ਜ਼ਿਆਦਾਤਰ ਦਰਸ਼ਨ ਕਰਨ ਆ ਰਹੀਆਂ ਨੇ, ਜਿੰਨੇ ਵੀ ਲੋਕ ਆਪਣੇ ਆ ਰਹੇ ਨੇ, ਤਕਰੀਬਨ ਪੰਜਾਬ ਦੀਆਂ ਪੰਜਾਬ ਨੰਬਰ ਗੱਡੀਆਂ ਹੀ ਮਿਲਦੀਆਂ ਨੇ ਹਨਾ ਸੁਖੀ। ਆਪਾਂ ਪਹੁੰਚ ਚੁੱਕੇ ਹਾਂ ਚਿੰਤਪੁਰਨੀ, ਤੇ ਇੱਥੋਂ ਜਿਹੜੀ ਮੰਦਿਰ ਦੀ ਦੂਰੀ ਆ ਤਕਰੀਬਨ ਇੱਕ ਕਿਲੋਮੀਟਰ ਆ। ਇੱਧਰ ਆ ਬਣਿਆ ਹੋਇਆ ਨਾ ਰੋਮਾ ਗੈਸਟ ਹਾਊਸ, ਤੇ ਆਹ ਸਾਰੀਆਂ ਬਿਲਡਿੰਗ ਬਣੀ ਹੋਈ ਆ, ਬਾਬਾ ਸਾਈਂ ਦਾ ਸਦਨ ਬਣਿਆ ਹੋਇਆ ਇੱਧਰ ਸਾਹਮਣੇ ਨਾ। ਅੱਜ ਆਪਾਂ ਇੱਥੇ ਹੀ ਰੁਕਾਂਗੇ ਤੇ ਆਪਣੇ ਰਹਿਣ ਦਾ ਟਿਕਾਣਾ ਵੀ ਦੇਖਦੇ ਆ ਨਾ, ਕੋਈ ਦੇਖਦੇ ਆ ਮਿਲ ਜੂਗੀ ਸਰਾਂ ਵਗੈਰਾ ਹਨਾ ਸੁਖੀ। ਅੱਜ ਤਾਂ ਫਿਰ ਇੱਥੇ ਹੀ ਰਹਾਂਗੇ ਨਾ,
ਹਾਂ ਬਾਈ, ਉਰੀ ਰਹਾਂਗੇ। ਅਹ ਤਕਰੀਬਨ ਸਮਾਂ ਹੋਈ ਹੋ ਗਿਆ ਸਾਢੇ ਪੰਜ ਪੌਣੇ ਛੇ ਦੇ ਵਾਂਗ ਹੋ ਗਿਆ।
ਫਿਰ ਅੱਜ ਦਾ ਰਾਤ ਦਾ ਉਰੀ ਰਹਿਣ ਦਾ ਦੇਖਦੇ ਆ ਕਿਤੇ ਹਨਾ।
ਹਾਂ ਹਾਂ, ਇੱਥੇ ਰੂਮ ਵਗੈਰਾ ਲੈਣੇ ਆਪਾਂ ਦੇਖ।
ਚਲੋ ਠੀਕ ਆ। ਤੇ ਬਾਕੀ ਜਿਵੇਂ ਤੁਹਾਨੂੰ ਸੁਖਪ੍ਰੀਤ ਨੇ ਦੱਸ ਹੀ ਦਿੱਤਾ ਨਾ ਵੀ ਅੱਜ ਉਰੀ ਰਹਾਂਗੇ ਤੇ ਅੱਜ ਉਰੀ ਦੇਖਦੇ ਆ ਕੋਈ ਰੂਮ ਵਗੈਰਾ ਲੈਂਦੇ ਆ, ਤੇ ਕੱਲ ਨੂੰ ਆਪਾਂ ਕਰਾਂਗੇ ਅੱਗੇ ਦਾ ਸਫ਼ਰ। ਚਲੋ ਦੇਖਦੇ ਆ ਕੋਈ ਰੂਮ ਵਗੈਰਾ। ਆਏ ਜੀ ਹੋਟਲ ਸੌਰਵ ਹਨਾ, ਤੇ ਇੱਥੇ ਆਪਾਂ ਨੇ ਲਿਆ ਰੂਮ, ਤੇ ਆਹ ਸਾਹਮਣੇ ਬਣਿਆ ਹੋਇਆ ਬੱਸ ਸਟੈਂਡ, ਤੇ ਇਹਦੇ, ਇਹਦੇ ਬਿਲਕੁਲ ਨਜ਼ਦੀਕ ਹੈ ਜੀ ਇਹ ਜਿਹੜਾ ਆਪਾਂ ਨੇ ਜਿਹੜੇ ਹੋਟਲ 'ਚ ਆਪਾਂ ਨੇ ਰੂਮ ਲਿਆ, ਸੌਰਵ ਹੋਟਲ ਨਾਮ ਹੈ ਇਹਦਾ ਹਨਾ। ਤੇ ਆਪਾਂ ਨੇ ਰੂਮ ਲਿਆ ਤਿੰਨ ਸੌ ਇੱਕੀ ਨੰਬਰ, ਜਿਹੜਾ ਉਹ ਸਾਹਮਣੇ ਜਿੱਥੇ ਸੁਖਪ੍ਰੀਤ ਫਿਰ ਰਿਹਾ ਨਾ। ਤੇ ਆਹ ਹੈ ਜੀ ਰੂਮ ਆਪਣਾ ਤਿੰਨ ਸੌ ਇੱਕੀ ਨੰਬਰ, ਤੇ ਆਹ ਰੂਮ ਲਿਆ, ਵਧੀਆ ਘੈਂਟ ਆ ਰੂਮ ਯਾਰ, ਤੇ ਸਾਫ਼ ਆ ਰੂਮ ਵਧੀਆ ਹਨਾ। ਤੇ ਆਪਣਾ ਸਮਾਨ ਪਿਆ। ਹਾਂਜੀ ਸੁੱਖੀ ਵੀਰੇ, ਕਿਵੇਂ ਲੱਗਿਆ ਰੂਮ?
ਰੂਮ ਵਧੀਆ ਸਾਫ਼ ਮਿਲ ਗਿਆ ਰੂਮ ਜ਼ਿਆਦਾ ਨਾ ਵਧੀਆ। ਬਾਈ ਕਹਿੰਦਾ ਜੇ ਬਾਈ ਨੇ ਕਿਹਾ ਸੀ ਰੂਮ ਦੇਣ ਤੋਂ ਪਹਿਲਾਂ, ਜੇ ਬਾਈ ਕਹਿੰਦਾ ਜੇ ਨਾ ਸਾਫ਼ ਹੋਇਆ ਨਾ ਕਮਰਾ ਤੇ ਤੁਸੀਂ ਕਮਰਾ ਦੇਖਣ ਜਾਓਗੇ, ਕਹਿੰਦਾ ਫ੍ਰੀ ਚ ਕਮਰਾ ਦੇ ਦੂੰਗਾ।
ਹਮ, ਬਾਕੀ ਰੂਮ ਦੀ ਹਾਂ ਤੇ ਰੂਮ ਦੀ ਹਾਲਤ ਠੀਕ ਆ, ਘੈਂਟ ਆ ਯਾਰ, ਵਧੀਆ ਹਨਾ।
ਤੇ ਵਧੀਆ ਰੂਮ ਵਧੀਆ ਸਾਫ਼ ਆ। ਬਾਕੀ ਪ੍ਰਾਈਸ ਵਗੈਰਾ ਦੱਸ ਦੇ।
ਤੇ ਜਿਹੜਾ ਅੱਜ ਤੁਹਾਨੂੰ ਪਹਿਲਾਂ ਇਧਰੋਂ ਆਪਾਂ ਦਿਖਾਉਂਦੇ ਆ ਬਾਹਰ ਦਾ ਦ੍ਰਿਸ਼ ਹਨਾ, ਤੇ ਆਹ ਇਹ ਸਾਰਾ ਬਾਹਰ ਦਾ ਦ੍ਰਿਸ਼, ਤੇ ਯਾਰ ਮੀਂਹ ਪੈ ਕੇ ਹਟਿਆ ਹਨਾ, ਆਹ ਦੇਖੋ ਪਹਾੜਾਂ ਤੇ ਕਿਵੇਂ ਧੁੰਦ ਪੈਣ ਲੱਗ ਗਈ ਤੇ ਬਹੁਤ ਠੰਡੀ ਹਵਾ ਚੱਲ ਰਹੀ ਆ ਉਰੇ ਹਨਾ। ਤੇ ਆਹ ਸਾਰਾ ਵਿਊ ਆ ਪਿੱਛੇ ਰੂਮ ਦਾ ਜਿਹੜਾ ਆਪਣਾ ਹਨਾ, ਬਾਲਕਨੀ ਦਾ ਸਾਰਾ ਵਿਊ ਆ। ਤੇ ਧੁੰਦ ਪਈ ਹੋਈ ਆ, ਪਹਾੜ ਢੱਕੇ ਪਏ ਨੇ ਧੁੰਦ ਦੇ ਨਾਲ ਹਨਾ। ਹੂੰ ਤੇ ਘੈਂਟ ਆ ਯਾਰ ਵਾਕਈ ਰੂਮ ਹਨਾ, ਸੋਹਣਾ। ਤੇ ਇਹਦਾ ਪਿੱਛੇ ਦਾ ਵਿਊ ਵੀ ਘੈਂਟ ਆ। ਤੇ ਇਹ ਜਿਹੜਾ ਰੂਮ ਆਪਾਂ ਨੇ ਲਿਆ, ਇਹ ਲਿਆ ਆਪਾਂ ਨੇ ਪੰਜ ਸੌ ਦਾ। ਪੰਜ ਸੌ ਦੇ ਵਿੱਚ ਆਪਾਂ ਨੂੰ ਰੂਮ ਮਿਲ ਗਿਆ। ਕੱਲ ਦੁਪਹਿਰ ਤੱਕ ਆਪਣੇ ਕੋਲ ਰੂਮ ਹੈ ਇਹ। ਤੇ ਆਪਣਾ ਮੋਟਰਸਾਈਕਲ ਵੀ ਆਪਾਂ ਨੇ ਪਾਰਕਿੰਗ 'ਚ ਹੇਠਾਂ ਲਗਾ ਦਿੱਤਾ ਹਨਾ। ਤੇ ਬਸ ਅੱਜ ਦਾ ਦਿਨ ਆਪਾਂ ਕਰਾਂਗੇ ਉਰੀ ਰੈਸਟ ਹਨਾ। ਤੇ ਬਾਕੀ ਤੁਹਾਨੂੰ ਸਾਰਾ ਬਾਜ਼ਾਰ ਆਪਾਂ ਜਿਹੜਾ ਹੈ ਨਾ ਚਿੰਤਪੁਰਨੀ ਦਾ ਸਾਰਾ ਬਾਜ਼ਾਰ ਆ ਜਿਹੜਾ, ਇਹ ਤੁਹਾਨੂੰ ਆਪਾਂ ਘੁਮਾਉਂਦੇ ਆ ਹੇਠਾਂ ਜਾ ਕੇ। ਤੇ ਤਕਰੀਬਨ ਸਮਾਂ ਹੋ ਚੁੱਕਿਆ, ਛੇ ਵੱਜ ਚੁੱਕੇ ਨੇ। ਛੇ ਵਜੇ ਆਪਾਂ ਨੇ ਪਹਿਲਾਂ ਰੂਮ ਹੀ ਲਿਆ ਕਿਉਂਕਿ ਅੱਜ ਆਪਾਂ ਨੇ ਰਹਿਣਾ ਹੀ ਸੀਗਾ ਉਰੇ ਹਨਾ। ਤੇ ਆਹ ਜਿਹੜਾ ਲੰਗਰ ਲੱਗਿਆ ਹੋਇਆ ਨਾ, ਤੁਸੀਂ ਦੇਖ ਸਕਦੇ ਹੋ, ਜਲੰਧਰੀਆਂ ਦੀ ਧਰਮਸ਼ਾਲਾ ਚਿੰਤਪੁਰਨੀ, ਐਵੇਂ ਦੇ ਬਹੁਤ ਲੰਗਰ ਲੱਗੇ ਹੋਏ ਨੇ ਉਰੇ ਹਨਾ। ਤੇ ਆਹ ਜਿਹੜੇ ਉਹ ਸੇਵਾਦਾਰ ਨੇ ਨਾ, ਬਾਹਰ ਖੜ ਕੇ ਰੋਡ ਦੇ ਉੱਤੇ ਬੰਦੇ ਨੂੰ ਦੱਸਦੇ ਨੇ ਕਿ ਆਓ ਤੁਸੀਂ ਲੰਗਰ ਛਕ ਸਕਦੇ ਹੋ ਉਰੇ ਹਨਾ। ਤੇ ਆਹ ਜਿਹੜੇ ਬਾਈ ਸਾਰੇ ਆ ਰਹੇ ਨੇ ਨਾ, ਇਹ ਸਾਰੇ ਦਰਸ਼ਨ ਕਰਕੇ ਵਾਪਸ ਆ ਰਹੇ ਨੇ ਨਾ। ਜਿਹੜਾ ਤੂੰ ਆਹ ਸਾਰੇ ਜਿਹੜੇ ਤੁਸੀਂ ਦੇਖ ਰਹੇ ਹੋ ਨਾ ਲੋਕ, ਇਹ ਸਾਰੇ ਦਰਸ਼ਨ ਕਰਕੇ ਵਾਪਸ ਆ ਰਹੇ ਨੇ। ਤੇ ਕਾਫੀ ਸੰਗਤਾਂ ਯਾਰ ਹਲੇ ਵੀ ਜਾ ਰਹੀਆਂ ਨੇ ਨਾ ਦਰਸ਼ਨ ਕਰਨ ਦੇ ਲਈ। ਆਹ ਜਿਵੇਂ ਤੁਸੀਂ ਦੇਖ ਰਹੇ ਹੋ ਆਪਣੇ ਸਾਹਮਣੇ ਜਾ ਰਹੇ ਨੇ ਬੰਦੇ ਹਨਾ, ਇਹ ਸਾਰੇ ਦਰਸ਼ਨ ਕਰਨ ਦੇ ਲਈ ਜਾ ਰਹੇ ਨੇ ਮੰਦਿਰ ਦੀ ਵੱਲ। ਐਵੇਂ ਰਹਿਣ ਦੇ ਲਈ ਕਾਫੀ ਹੋਟਲ ਬਣੇ ਹੋਏ ਨੇ ਹਨਾ। ਇੱਥੇ ਤਕਰੀਬਨ ਪੰਜ ਸੌ ਤੋਂ ਹਜ਼ਾਰ ਦੇ ਵਿੱਚ ਵਿੱਚ ਵਧੀਆ ਰੂਮ ਮਿਲ ਜਾਣਾ। ਜੇ ਤੁਸੀਂ ਉਰੇ ਏਸੀ ਰੂਮ ਲੈਣਾ ਚਾਹੁੰਦੇ ਹੋ ਨਾ, ਤਾਂ ਤੁਹਾਨੂੰ ਤਕਰੀਬਨ ਸੱਤ ਸੌ ਦਾ ਮਿਲ ਜਾਂਦਾ। ਜੇ ਤੁਸੀਂ ਨਾਨ ਏਸੀ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਪੰਜ ਸੌ ਤੱਕ ਮਿਲ ਜਾਂਦਾ। ਤੇ ਆਹ ਸਾਰੇ ਐਵੇਂ ਦਾ ਬਣਿਆ ਹੋਇਆ ਇਹ ਬਾਜ਼ਾਰ। ਤੇ ਆਹ ਆਈ ਆ ਗੱਡੀ ਸਥਾਨ ਜੀਰੇ ਵਾਲਿਆਂ ਦੀ ਹਨਾ, ਜੀਰੇ ਵਾਲਿਆਂ ਦਾ ਲਾਇਆ ਹੋਇਆ ਇੱਥੇ ਲੰਗਰ। ਆਹ ਲਗਾਇਆ ਹੋਇਆ ਸੀਗਾ ਜੀਰੇ ਵਾਲਿਆਂ ਦਾ ਲੰਗਰ ਹਨਾ। ਇਹ ਸਾਰਾ ਜਿਹੜਾ ਤੁਸੀਂ ਬਾਜ਼ਾਰ ਦੇਖ ਰਹੇ ਹੋ, ਇਹ ਸਾਰਾ ਚਿੰਤਪੁਰਨੀ ਬਾਜ਼ਾਰ ਆ ਹਨਾ ਜੀ। ਜਿਹੜਾ ਚਿੰਤਪੁਰਨੀ ਮੰਦਿਰ ਨੂੰ ਰਸਤਾ ਜਾਂਦਾ, ਬਿਲਕੁਲ ਉਹਦੇ ਉੱਪਰ ਜਿਹੜਾ ਰੋਡ ਜਾਂਦਾ ਉਹਦੇ ਉੱਪਰ ਬਣਿਆ ਹੋਇਆ ਇਹ ਸਾਰਾ ਬਾਜ਼ਾਰ ਜਿਹੜਾ ਤੁਸੀਂ ਦੇਖ ਰਹੇ ਹੋ। ਤੇ ਐਵੇਂ ਦੇ ਲੰਗਰ ਤੁਹਾਨੂੰ ਮਿਲ ਜਾਣਗੇ ਨਾ। ਤੇ ਇੱਧਰ ਵੀ ਆਪਣੇ ਆ ਸਾਹਮਣੇ ਲੱਗਿਆ ਹੋਇਆ ਲੰਗਰ। ਤੇ ਐਵੇਂ ਦੇ ਬਹੁਤ ਲੰਗਰ ਜਿਵੇਂ ਆ ਆ ਰਹੇ ਨੇ ਆਪਣੇ ਪੰਜਾਬ ਤੋਂ ਹਨਾ, ਬਾਈ ਮੋਟਰਸਾਈਕਲਾਂ ਤੇ ਪਹੁੰਚੇ ਨੇ ਉਰੇ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨ।
ਤੇ ਇੱਥੇ ਆ ਸਾਹਮਣੇ ਬਣੀ ਹੋਈ ਆ ਚੈੱਕ ਪੋਸਟ ਜੀ, ਤੇ ਇੱਥੋਂ ਗੱਡੀਆਂ ਅੱਗੇ ਨਹੀਂ ਜਾਣ ਦਿੰਦੇ ਨਾ, ਮੋਟਰਸਾਈਕਲ ਬਾਈਕ ਵਾਲਾ ਤਾਂ ਜਾ ਸਕਦਾ ਤੇ ਗੱਡੀਆਂ ਨੂੰ ਜਾਣ ਦਾ ਇੱਧਰ ਰਸਤਾ ਹੈ ਨਾ। ਮੈਨੂੰ ਲੱਗਦਾ ਸ਼ਾਇਦ ਇੱਥੇ ਪਾਰਕਿੰਗ ਆ। ਹਾਂ, ਇੱਥੇ ਪਾਰਕਿੰਗ ਆ ਤੇ ਇੱਧਰ ਗੱਡੀਆਂ ਪਾਰਕ ਕਰਨ ਲਈ ਕਹਿੰਦੇ ਨੇ। ਤੇ ਆਹ ਦੇਖੋ, ਆਪਣੇ ਪੰਜਾਬ ਵਾਲੇ ਮੁੰਡੇ ਪਹੁੰਚੇ ਹੋਏ ਨੇ। ਆਪਾਂ ਰੂਮ ਦੇ ਵਿੱਚ ਆ ਚੁੱਕੇ ਹਾਂ ਵਾਪਸ ਹਨਾ, ਤੇ ਅੱਜ ਇੱਥੇ ਕਰਾਂਗੇ ਆਪਾਂ ਰੈਸਟ ਤੇ ਇੱਥੇ ਕਰਦੇ ਹਾਂ ਹੁਣ ਬਲੌਗ the and. ਤੇ ਜਿਹੜਾ ਅੱਜ ਦਾ ਆਪਣਾ ਸਫ਼ਰ ਸੀਗਾ, ਇਹ ਸੀਗਾ ਨੰਗਲ ਤੋਂ ਲੈ ਕੇ ਚਿੰਤਪੁਰਨੀ ਤੱਕ ਦਾ ਹਨਾ। ਤੇ ਕੱਲ ਨੂੰ ਆਪਾਂ ਮਿਲਦੇ ਹਾਂ ਤੁਹਾਨੂੰ ਨਵੇਂ ਬਲੌਗ ਨਾਲ। ਕੱਲ ਨੂੰ ਆਪਾਂ ਤੁਹਾਨੂੰ ਅਹ, ਦਰਸ਼ਨ ਕਰਵਾਵਾਂਗੇ ਮਾਤਾ ਚਿੰਤਪੁਰਨੀ ਦੇ ਮੰਦਿਰ ਦੇ। ਤੇ ਹੁਣ ਬਸ ਇੱਥੇ ਕਰਦੇ ਹਾਂ ਬਲੌਗ the and. ਤੇ ਅਹ, ਆਪਣੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਆਪਣੀ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਹਨਾ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਣੇ ਦੋਸਤਾਂ ਨਾਲ ਆਪਣੀ ਵੀਡੀਓ ਨੂੰ ਕਰਿਓ ਸ਼ੇਅਰ, ਆਪਣੇ ਰਿਸ਼ਤੇਦਾਰਾਂ ਨਾਲ। ਤੇ ਕੱਲ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।